ਕੇਂਦਰੀ ਮੰਦਿਰ ਹਾਥੀਗੇਟ ਵਿਖੇ ਭਗਵਾਨ ਵਾਲਮੀਕੀ ਜੀ ਦੇ ਪ੍ਰਕਾਸ਼ ਉਤਸਵ ਦੇ ਸੰਬੰਧ ਵਿੱਚ ਪ੍ਰਧਾਨ ਵਿਮਲ ਦੀ ਪ੍ਰਧਾਨਗੀ ਹੇਠ ਕੇਕ ਕੱਟਿਆ ਗਿਆ। ਵਿਧਾਇਕ ਡਾਕਟਰ ਅਜੇ ਗੁਪਤਾ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਉਹਨਾਂ ਨੇ ਕੇਕ ਕੱਟਿਆ ਅਤੇ ਦਰਸ਼ਕਾਂ ਨੂੰ ਪ੍ਰਕਾਸ਼ ਉਤਸਵ ਦੀ ਵਧਾਈ ਦਿੱਤੀ। ਇਸ ਮੌਕੇ ਕੇਂਦਰੀ ਮੰਦਿਰ ਦੇ ਉਪ ਪ੍ਰਧਾਨ ਵਿੱਕੀ ਚੀਦਾ, ਵਿਸ਼ਾਲ ਗਿੱਲ, ਯੋਗਰਾਜ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਮੌਜੂਦ ਸਨ।
ਭਗਵਾਨ ਮਹਾਰਿਸ਼ੀ ਵਾਲਮੀਕੀ ਜੀ ਦਾ ਜਿਹੜਾ ਪ੍ਰਗਟ ਉਤਸਵ ਹੈ, ਜਿਹੜਾ ਪੂਰੀ ਦੁਨੀਆ ਦੇ ਵਿੱਚ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਅੱਜ ਅਸੀਂ ਕੇਂਦਰੀ ਵਾਲਮੀਕੀ ਮੰਦਿਰ, ਜਿਨ੍ਹਾਂ ਦੇ ਚੇਅਰਪਰਸਨ ਨੇ ਸਾਡੇ ਵਿਮਲ ਪ੍ਰਧਾਨ ਜੀ, ਉਹਨਾਂ ਦੀ ਦੇਖ ਰੇਖ ਔਰ ਉਹਨਾਂ ਦੀ ਪੂਰੇ ਪਰਿਵਾਰ ਦੀ ਦੇਖ ਰੇਖ, ਅੱਜ ਮੰਦਿਰ ਦੇ ਵਿੱਚ ਬਹੁਤ ਖੁਸ਼ੀਆਂ ਭਰੇ ਮਾਹੌਲ ਦੇ ਵਿੱਚ ਜਿਹੜਾ ਅੱਜ ਕੇਕ ਕੱਟ ਕੇ ਅਸੀਂ ਸੈਰੇਮਨੀ ਜਿਹੜੀ ਅੱਜ ਮਨਾਈ ਹੈ। ਸੋ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਸਾਰੇ ਪਰਿਵਾਰ ਨੂੰ, ਸਾਰੇ ਸਮਾਜ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਔਰ ਮਹਾਰਿਸ਼ੀ ਭਗਵਾਨ ਵਾਲਮੀਕੀ ਜੀ ਦੇ ਚਰਨਾਂ 'ਚ ਇਹੋ ਹੀ ਮੇਰੀ ਅਰਦਾਸ ਹੈ, ਇਹੋ ਹੀ ਬੇਨਤੀ ਹੈ ਕਿ ਸਾਨੂੰ ਸਾਰਿਆਂ ਨੂੰ ਬਲ ਦਿਓ, ਸ਼ਕਤੀ ਦਿਓ, ਤਾਂ ਜੋ ਅਸੀਂ ਸਮਾਜ ਦੇ ਅੱਛੇ ਕੰਮ ਕਰ ਸਕੀਏ ਔਰ ਸਮਾਜ ਨੂੰ ਜਿਸ ਤਰ੍ਹਾਂ ਨੇ ਉਹਨਾਂ ਨੇ ਸੁਪਨਾ ਦੇਖਿਆ ਸੀਗਾ ਇੱਕ, ਜਿਹੜਾ ਉਹਨਾਂ ਦੇ ਉਪਦੇਸ਼ ਦੇ ਵਿੱਚ ਨਜ਼ਰ ਆਉਂਦਾ, ਉਸ ਤਰ੍ਹਾਂ ਦਾ ਸਮਾਜ ਦੀ ਸੰਰਚਨਾ ਕਰ ਸਕੀਏ।
ਭਗਵਾਨ ਵਾਲਮੀਕੀ ਮਹਾਰਾਜ ਦੇ ਪਾਵਨ ਤੇ ਪਵਿੱਤਰ ਪ੍ਰਗਟ ਦਿਵਸ ਦੀਆਂ ਸਾਰੇ ਸ਼ਹਿਰ ਵਾਸੀਆਂ ਨੂੰ, ਸਮਸਤ ਭਾਰਤ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ। ਅੱਜ ਦੇ ਦਿਨ ਤੇ ਮੈਂ ਭਗਵਾਨ ਵਾਲਮੀਕੀ ਮਹਾਰਾਜ ਚਰਨਾਂ 'ਚ ਇਹੀ ਪ੍ਰਾਰਥਨਾ ਕਰਦਾ, ਹੇ ਵਾਲਮੀਕੀ ਮਹਾਰਾਜ ਜੀ, ਜਿਵੇਂ 2025 ਦੇ ਵਿੱਚ ਕਿੰਨੀਆਂ ਮੁਸੀਬਤਾਂ ਆਈਆਂ ਸਾਡੇ ਮੁਲਕ ਤੇ, ਕਿ ਲੜਾਈ ਵੀ ਲੱਗ ਗਈ, ਪਿੱਛੇ ਹੜ੍ਹ ਆ ਗਏ, ਕਈ ਬਿਮਾਰੀਆਂ ਦੇ ਸੀਜ਼ਨ ਆ ਗਏ, ਜਿੱਦਾਂ ਹੁਣ ਡੇਂਗੂ ਜਾਂ ਕੋਈ ਹੋਰ ਵੈ। ਜਿਸ ਤਰ੍ਹਾਂ ਤੁਸੀਂ ਸਾਡੀ ਸਾਰੀ ਸ੍ਰਿਸ਼ਟੀ ਨੂੰ ਪਹਿਲੇ ਵੀ ਰਕਸ਼ਾ ਕੀਤੀ ਹੈ ਆਪਣਾ ਆਸ਼ੀਰਵਾਦ ਦੇ ਕੇ, ਹੁਣ ਫਿਰ 2025 ਦੇ ਵਿੱਚ ਇੱਦਾਂ ਹੀ ਹਮੇਸ਼ਾ ਸਾਰੇ ਪ੍ਰਾਣੀਆਂ ਤੇ ਆਪਣਾ ਹੱਥ ਰੱਖਣਾ, ਤਾਂ ਜੋ ਸਾਰੇ ਹੱਸਦੇ ਵਸਦੇ ਖੇਡਦੇ ਰਹਿਣ। ਇੰਨਾ ਕਹਿੰਦਾ ਫਿਰ ਸਾਰਿਆਂ ਨੂੰ ਇੱਕ ਵਾਰੀ ਪ੍ਰਗਟ ਦਿਵਸ 2025 ਦੀਆਂ ਲੱਖ ਲੱਖ ਵਧਾਈਆਂ ਹੋਣ ਸਾਰੀ ਕੇਂਦਰੀ ਮੰਦਿਰ ਟੀਮ ਵੱਲੋਂ।